ਜੀ ਸਰ।
ਖਲੋ ਸਾਰੇ।
ਜੀ ਸਰ, ਪਲੀਜ਼ ਮੈਮ।
ਸਰ, ਇੱਕ ਸੈਕਿੰਡ।
ਸਰ, ਸਾਹਮਣੇ, ਸਰ, ਸਾਹਮਣੇ।
ਜੀ sir.
Okay.
Good afternoon, everyone. ਸਭ ਤੋਂ ਪਹਿਲਾਂ ਤਾਂ ਮੈਂ ਹੁਣ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਆਏ, ਨਾਲ ਹੀ ਸਾਡੇ ਡੀਸੀ ਮੈਡਮ ਸਾਹਿਬ, ਸਰ, ਭੁੱਲਰ ਸਾਹਿਬ, ਬਾਕੀ ਐਮਐਲਏ ਸਾਹਿਬਾਨ ਜੋ साथ आए हैं। और कॉमर्स इंडस्ट्री का फ्लैगशिप शो है PITEX। ये पिछले 19 साल से लग रहा है जी और इस बार 19th edition है और इस बार हमने पिछले सब सालों से 15 से 20% इसमें ग्रोथ की है, चाहे वो नंबर ऑफ स्टॉल्स की बात हो या रेवेन्यू की बात हो। और इसमें इस बार 600 से ज़्यादा हमारे एग्जीबिटर्स हैं। तो 5 दसंबर से लेकर 9 दसंबर तक ये शो है, 5 दिन का शो है। इसमें हमारे ऑनरेबल सीएम साहब, ऑनरेबल गवर्नर साहब, हरपाल चीमा जी, धालीवाल साहब भी हमारे पास यहीं पर होंगे, हमारे हरभजन जी, Mr. Bhullar. So a lot of ministers, lot of dignitaries from state and center are expected. And I would once again welcome all of you and now over to DC ma'am.
Thank you ਕਿ ਤੁਸੀਂ ਅੱਜ ਇੱਥੇ ਆਏ ਹੋ, because ਤੁਹਾਡੇ ਰਾਹੀਂ ਅਸੀਂ ਇਹ ਵਰਡ ਸਪਰੈਡ ਕਰਨਾ ਹੈਗਾ ਹੈ। ਸਾਡੇ ਲਈ ਬਹੁਤ ਇਹ ਗੌਰਵ ਤੇ ਮਾਣ ਦੀ ਗੱਲ ਹੈਗੀ ਕਿ ਇੱਥੇ ਅਸੀਂ ਦੁਬਾਰਾ ਪਾਈਟੈਕਸ ਇਸ ਸਾਲ ਵੀ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਹੈ ਤੇ ਇਸ ਸਾਲ ਬਾਕੀ ਸਾਲਾਂ ਨਾਲੋਂ ਇਹ ਕਾਫੀ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਇਸ ਵਾਰੀ 600 ਤੋਂ ਵੱਧ ਪਾਰਟਿਸਿਪੈਂਟਸ ਇਹਦੇ ਵਿੱਚ ਹੈਗੇ ਹੈ ਤੇ 4 ਇੰਟਰਨੈਸ਼ਨਲ ਸਟਾਲਸ ਵੀ ਇਹਦੇ ਵਿੱਚ ਲੱਗ ਰਹੇ ਹੈਗੇ ਹੈ। ਪੂਰੇ ਭਾਰਤ ਦੇਸ਼ ਤੋਂ ਸਾਨੂੰ ਕਲਚਰਲ ਤੇ ਉਹਨਾਂ ਦੇ ਜਿਹੜੇ ਹਿਸਟੋਰੀਕਲ ਤੇ ਕਲਚਰਲ ਪ੍ਰੋਡਕਟਸ ਹੈਗੇ ਹੈ, ਉਹ ਸਾਨੂੰ ਇੱਥੇ ਮਿਲਣਗੇ। ਨਾਲੇ ਸਪੈਸ਼ਲੀ ਇਸ ਵਾਰੀ ਪ੍ਰਸ਼ਾਸਨ ਵੱਲੋਂ ਅਸੀਂ ਇਹ ਕਰ ਰਹੇ ਹੈਗੇ ਹਾਂ ਕਿ ਜਿਹੜੇ ਸਾਡੇ ਸਕੂਲਾਂ ਦੇ ਬੱਚੇ ਬਿਜ਼ਨਸ ਕਲਸਟਰ ਦੇ ਵਿੱਚ ਉਹਨਾਂ ਦੇ ਬਹੁਤ ਹੀ ਅਨੋਖੇ ਪ੍ਰੋਡਕਟ ਸੀਗੇ, ਉਹ ਅਸੀਂ ਇੱਥੇ ਡਿਸਪਲੇ ਕਰ ਰਹੇ ਹਾਂ। ਸਾਡੇ ਪਰਸਨਸ ਵਿਦ ਸਪੈਸ਼ਲ ਐਬਿਲਿਟੀਜ਼, ਉਹਨਾਂ ਦੇ ਬਹੁਤ ਹੀ ਵਧੀਆ ਪ੍ਰੋਡਕਟਸ ਹੈਗੇ, ਉਹ ਵੀ ਅਸੀਂ ਇੱਥੇ ਡਿਸਪਲੇ ਕਰ ਰਹੇ ਹੈਗੇ ਹਾਂ। ਐਂਡ ਸਾਡੇ ਜਿਹੜੇ ਸੈਲਫ ਹੈਲਪ ਗਰੁੱਪਸ ਹੈਗੇ ਹੈ ਐਂਡ ਆਲਸੋ ਜਿਹੜੇ ਸਾਡੇ ਗਰੁੱਪਸ, ਜਿੱਦਾਂ ਸਾਡਾ ਅੰਮ੍ਰਿਤਸਰ ਦੇ ਪ੍ਰੋਡਕਟਸ ਹੈਗੇ, ਜਿੱਦਾਂ ਪਿੱਤਲ ਤੁਸੀਂ ਸੁਣਿਆ ਹੋਣਾ, ਜਿਹੜਾ ਜੰਡਿਆਲਾ ਗੁਰੂ ਦੇ ਸਾਡੇ ਠਠੇਰੇ ਹੈਗੇ ਆ, ਉਹਨਾਂ ਦੇ ਫੇਮਸ ਪ੍ਰੋਡਕਟਸ, ਨਾਲੇ ਚੈਸ, ਪਤਾ ਨਹੀਂ ਕਿੰਨੇ ਲੋਕਾਂ ਨੂੰ ਪਤਾ ਹੋਣਾ ਹੈ ਕਿ ਚੈਸ ਬੋਰਡਸ ਐਕਚੁਅਲੀ ਇੱਥੋਂ ਐਕਸਪੋਰਟ ਹੁੰਦੇ ਹੈ। ਸੋ ਉਹਨਾਂ ਦੇ ਪ੍ਰੋਡਕਟਸ ਵੀ, ਜਿਹੜੇ ਹੈਂਡ ਕਰਾਫਟਡ ਚੈਸ ਪ੍ਰੋਡਕਟਸ ਹੈਗੇ, ਅਸੀਂ ਇੱਥੇ ਪ੍ਰਮੋਟ ਕਰ ਰਹੇ ਹੈਗੇ। ਸੋ ਇਸੇ ਤਰੀਕੇ ਨਾਲ ਅਸੀਂ ਇੱਕ ਓਪਰਚੁਨਿਟੀ ਉਹਨਾਂ ਨੂੰ ਵੀ ਦੇ ਰਹੇ ਹਾਂ ਜਿਨ੍ਹਾਂ ਕੋਲ ਬਹੁਤ ਵਧੀਆ ਆਈਡੀਆਜ਼ ਹੈਗੇ ਹੈ, ਤੇ ਅਸੀਂ ਸਪੈਸ਼ਲੀ ਅੰਮ੍ਰਿਤਸਰ ਲਈ ਇੱਕ ਸਰਪ੍ਰਾਈਜ਼ ਵੀ ਲੈ ਕੇ ਆ ਰਹੇ ਹਾਂ ਤੇ we'll keep that for the inauguration, ਜਿਹੜਾ ਅਸੀਂ ਇਹਨਾਂ ਨਾਲ ਮਿਲ ਕੇ ਆਪਣਾ ਇੱਕ ਲਾਂਚ ਕਰਾਂਗੇ, ਇੱਕ ਸ਼ਾਰਕ ਟੈਂਕ ਤੇ ਬੇਸਡ ਇੰਸਪਾਇਰਡ ਇੱਕ ਅਸੀਂ ਰੂਰਲ ਐਂਟਰਪ੍ਰੀਨਿਓਰਸ਼ਿਪ ਨੂੰ ਪ੍ਰਮੋਟ ਕਰਦਾ ਹੋਇਆ ਅਸੀਂ ਇੱਕ ਚੈਲੰਜ ਇਨੌਗਰੇਸ਼ਨ ਤੇ ਲਾਂਚ ਕਰਾਂਗੇ, ਜੋ ਕਿ ਇੱਕ ਸਰਪ੍ਰਾਈਜ਼ ਹੈਗੀ ਹੈ। ਸੋ ਉਹ ਵੀ ਅਸੀਂ ਕਰਨ ਜਾ ਰਹੇ ਹਾਂ। ਸੋ ਪੁਆਇੰਟ ਇਹ ਹੈ ਕਿ ਪਹਿਲਾਂ ਵੀ ਕਾਫੀ ਮਿਲਣੀਆਂ ਵੀ ਹੋਈਆਂ ਹੈ ਸਰਕਾਰ ਵੱਲੋਂ। ਉਹ ਜੋ ਵੀ ਪੁਆਇੰਟਸ ਹੈਗੇ, ਉਹਨਾਂ ਸਾਰਿਆਂ ਤੇ ਅਸੀਂ ਕੰਮ ਵੀ ਕਰ ਰਹੇ ਹੈਗੇ ਹਾਂ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਇਸ ਚੀਜ਼ ਨੂੰ ਮੈਕਸਿਮਮ ਐਕਸਪੀਰੀਅੰਸ ਕਰੀਏ, because ਇਹਨਾਂ ਦੇ ਜਿਹੜੀ 5 ਦਿਨ ਦਾ ਇਹ ਪ੍ਰੋਗਰਾਮ ਹੈਗਾ ਹੈ, ਉਹਦੇ ਵਿੱਚ ਨਾ ਸਿਰਫ ਸਾਡਾ ਟ੍ਰੇਡ ਤੇ ਇਕਨੋਮੀ ਬੂਸਟ ਹੁੰਦਾ ਹੈਗਾ, ਬਟ ਆਲਸੋ ਅੰਮ੍ਰਿਤਸਰ ਸਾਡੀ ਹੋਲੀ ਸਿਟੀ ਹੈਗੀ, ਉੱਥੇ ਇਹ ਪੀਕ ਸੀਜ਼ਨ ਹੈਗਾ ਟੂਰਿਸਟ ਦਾ। ਸੋ ਤੁਹਾਡੇ ਰਾਹੀਂ ਇਹ ਮੈਸੇਜ ਵੱਧ ਤੋਂ ਵੱਧ ਸਪਰੈਡ ਹੋਵੇ ਤੇ ਇੱਥੇ ਲੋਕ ਜ਼ਰੂਰ ਆਉਣ, because ਇੱਥੇ ਉਹਨਾਂ ਨੂੰ ਇੱਕ ਝਲਕ ਪੂਰੇ ਭਾਰਤ ਦੀ ਤੇ ਭਾਰਤ ਵਾਸੀਆਂ ਨੂੰ ਇੰਟਰਨੈਸ਼ਨਲ ਵੀ ਜਿਹੜੇ ਚਾਰ ਸਟਾਲ ਆ ਰਹੇ, ਉਹਨਾਂ ਬਾਰੇ ਵੀ ਪਤਾ ਲੱਗੇ। Thank you so much.
Media ਵਾਲੇ ਸਾਥੀਆਂ ਦਾ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਕੱਢ ਕੇ ਆਏ। ਇਹ ਜਿਹੜਾ ਮੇਲਾ ਹਰ ਸਾਲ ਹੀ PITEX ਦਾ ਲੱਗਦਾ, ਐਤਕਾਂ 24 ਦਾ, ਇਸ ਸਾਲ ਦਾ ਮੇਲਾ 5 ਦਸੰਬਰ ਤੋਂ ਜਿਹੜਾ ਸ਼ੁਰੂ ਹੋ ਰਿਹਾ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ 600 ਦੇ ਕਰੀਬ ਜਿਹੜੇ ਸਟਾਲ ਲੱਗਣੇ ਆ ਵੱਖ-ਵੱਖ ਚੀਜ਼ਾਂ ਦੇ, ਵੱਖ-ਵੱਖ ਦੇਸ਼ਾਂ ਤੋਂ ਵੀ ਆਉਣਗੇ, ਦੇਸ਼ ਦੇ ਬਾਕੀ ਹਿੱਸਿਆਂ ਤੋਂ ਵੀ ਆਉਣਗੇ ਔਰ ਪੰਜਾਬ ਦੇ ਵੀ ਵੱਖ-ਵੱਖ ਹਿੱਸਿਆਂ ਤੋਂ ਆ ਕੇ ਹਰ ਬੰਦਾ ਜਿਹੜਾ, ਹਰ ਸੰਸਥਾ ਜਿਹੜੀ ਹੈ, ਵੱਖ-ਵੱਖ ਜਿਹੜੇ ਗਰੁੱਪ ਹੈ, ਉਹ ਆਪਣੀ ਪੇਸ਼ਕਾਰੀ ਜਿਹੜੀ ਹੈ ਉਹ ਕਰਨਗੇ। ਔਰ ਬਹੁਤ ਮੈਂ ਦੇਖਿਆ, ਇਹਨਾਂ ਮੇਲਿਆਂ 'ਚ ਮੈਨੂੰ ਕਈ ਵਾਰ ਜਾਣ ਦਾ ਮੌਕਾ ਮਿਲਿਆ, ਇਹਨਾਂ 'ਚੋਂ ਬਹੁਤ ਵੱਡੀਆਂ ਚੀਜ਼ਾਂ ਸਿੱਖਣ ਲਈ ਮਿਲਦੀਆਂ। ਸਾਡਾ ਜਿਹੜਾ ਟ੍ਰੇਡ ਹੈ, ਸਾਡਾ ਟ੍ਰੇਡ ਦਾ ਜਿਹੜਾ ਆਦਾਨ ਪ੍ਰਦਾਨ ਹੈ, ਇੱਕ ਦੂਜੇ ਦੇ ਨਾਲ ਸਾਂਝਾ ਕਰਨਾ ਕਿ ਕੇਰਲਾ 'ਚ ਕੀ ਹੋ ਰਿਹਾ, ਅੰਮ੍ਰਿਤਸਰ 'ਚ ਕੀ ਹੋ ਰਿਹਾ, ਮਹਾਰਾਸ਼ਟਰ 'ਚ ਕੀ ਹੋ ਰਿਹਾ, ਗੁਜਰਾਤ 'ਚ ਕੀ ਹੋ ਰਿਹਾ, ਉੜੀਸਾ 'ਚ ਕੀ ਹੋ ਰਿਹਾ, ਯੂਪੀ 'ਚ ਕੀ ਹੋ ਰਿਹਾ, ਕਿੱਦਾਂ ਦੇ ਪ੍ਰੋਡਕਟ ਜਿਹੜੇ ਆ ਉੱਥੇ ਖਾਣ ਵਾਲੇ ਕਿੱਦਾਂ ਦੇ ਆ, ਪਹਿਨਣ ਵਾਲੇ ਕਿੱਦਾਂ ਦੇ ਆ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਹੈ ਉਹ ਇੱਥੇ ਉਹਦਾ ਆਦਾਨ ਪ੍ਰਦਾਨ ਜਿਹੜਾ ਹੋਊਗਾ। ਔਰ ਸਾਡੇ ਅੰਮ੍ਰਿਤਸਰ ਲਈ ਮਾਣ ਵਾਲੀ ਗੱਲ ਹੈ ਕਿ ਮੇਲਾ ਇੱਥੇ ਲੱਗ ਰਿਹਾ ਔਰ ਸਾਨੂੰ ਵੀ ਬਹੁਤ ਫਾਇਦਾ ਹੋਊਗਾ, ਅੰਮ੍ਰਿਤਸਰ ਨੂੰ ਵੀ, ਪੰਜਾਬ ਨੂੰ ਵੀ।
ਔਰ ਦੇਸ਼ ਦੇ ਵਿੱਚ ਵੀ ਇਹਦਾ ਬਹੁਤ ਫਾਇਦਾ ਹੋਊਗਾ, ਕਿਉਂਕਿ ਜਦੋਂ ਆਪਾਂ ਆਦਾਨ ਪ੍ਰਦਾਨ ਕਰਾਂਗੇ ਤੇ ਉਦੋਂ ਚੀਜ਼ਾਂ ਜਦੋਂ ਆਪਾਂ ਇੱਕ ਦੂਜੇ ਦੇ ਨਾਲ ਇੰਟਰੋਡਿਊਸ ਕਰਦੇ ਹਾਂ, ਉਹ ਬਹੁਤ ਸਾਰਾ ਸਾਡੇ ਸਮਾਜ ਨੂੰ, ਸਾਡੀਆਂ ਸਰਕਾਰਾਂ ਨੂੰ ਜਿਹੜਾ ਉਹ ਫਾਇਦਾ ਹੁੰਦਾ। ਸੋ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਮੈਂ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਲੋੜ ਪਵੇ, ਕਿਸੇ ਵੀ ਕਿਸਮ ਦੀ ਹੈਲਪ ਦੀ ਲੋੜ ਪਵੇ, ਸਾਡੇ ਡੀਸੀ ਸਾਹਿਬ, ਸਾਡੇ ਸੀਪੀ ਸਾਹਿਬ, ਹੋਰ ਵੀ ਕੋਈ ਲੋੜ ਪਵੇ ਤੇ ਸਾਡਾ ਪੂਰਾ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਨਾਲ ਹੈ। ਮੈਂ ਤੁਹਾਡੇ ਥਰੂ, ਜਿੱਦਾਂ ਹੁਣੇ ਸਰ ਦੱਸ ਰਹੇ ਕਿ 3 ਲੱਖ ਦੇ ਕਰੀਬ ਪਿਛਲੀ ਵਾਰ ਲੋਕ ਜਿਹੜੇ ਆਏ ਸੀਗੇ, ਮੈਂ ਬੇਨਤੀ ਕਰੂੰਗਾ ਸਾਰੇ ਪੰਜਾਬੀਆਂ ਨੂੰ, ਬਾਹਰੋਂ ਦੇਸ਼ ਵਾਸੀਆਂ ਨੂੰ ਵੀ ਕਿ ਜਿੱਦਾਂ ਚਾਰ ਮੁਲਕਾਂ ਦੇ ਵੀ ਬਾਹਰੋਂ, ਪਾਕਿਸਤਾਨ ਵਗੈਰਾ ਤੋਂ ਵੀ ਆ ਰਹੇ, ਇਹਦਾ ਫਾਇਦਾ ਆਪਾਂ ਉਠਾਈਏ, ਇੱਥੇ ਆ ਕੇ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰੀਏ, ਆਪਣੇ ਟ੍ਰੇਡ ਦੀ ਜਿਹੜੀ ਆ ਆਦਾਨ ਪ੍ਰਦਾਨ ਕਰਕੇ ਆਪਣੇ ਕਿੱਤਾ ਜਿਹੜਾ ਉਹਨੂੰ ਵੀ ਵਧਾਈਏ। ਉਹਦਾ ਫਾਇਦਾ ਵੀ ਹੋਊਗਾ ਤੁਹਾਨੂੰ ਜਾਤੀ ਤੌਰ ਤੇ ਵੀ, ਸਮਾਜ ਨੂੰ ਵੀ, ਸਾਰਿਆਂ ਨੂੰ। ਸੋ ਮੈਂ ਸਮਝਦਾ ਕਿ ਸਾਰਿਆਂ ਨੂੰ ਵੱਡੀ ਗਿਣਤੀ 'ਚ ਇਹਦੇ ਸ਼ਾਮਲ ਹੋਣਾ ਚਾਹੀਦਾ, ਵੱਡੀ ਗਿਣਤੀ 'ਚ ਆ ਕੇ ਦੇਖਣਾ ਚਾਹੀਦਾ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਕਿੱਦਾਂ ਵੱਖ-ਵੱਖ ਸਟੇਟਾਂ ਇੰਡੀਆ ਦੀਆਂ ਜਿਹੜਾ ਕਲਚਰ ਹੈ, ਜੇ ਆਪਾਂ ਪੂਰੇ ਇੰਡੀਆ ਦਾ ਕਲਚਰ ਹੀ ਵੇਖ ਲਈਏ, ਉਹ ਹੀ ਬਹੁਤ ਵੱਡੀ ਗੱਲ ਹੋਊਗੀ। ਬੜੀਆਂ ਪੇਸ਼ਕਾਰੀਆਂ ਹੋਣਗੀਆਂ ਬਾਹਰ ਦੇ ਕਲਚਰ ਵਾਲੇ ਵੀ, ਜਿਹੜੇ ਰਾਜਸਥਾਨ ਵਾਲੇ ਜਾਂ ਦੂਜੇ ਕਲਚਰ, ਬਹੁਤ ਅਮੀਰ ਕਲਚਰ ਹੈ ਹਿੰਦੁਸਤਾਨ ਦਾ, ਉਹ ਸਾਰੇ ਆਉਣਗੇ ਤੇ ਉਹਦਾ ਅਸੀਂ ਲੁਤਫ ਵੀ ਉਠਾਵਾਂਗੇ ਤੇ ਉਹਦਾ ਫਾਇਦਾ ਵੀ ਸਾਨੂੰ ਹੋਊਗਾ, ਸਾਡੀ ਜਾਣਕਾਰੀ ਦੇ ਵਿੱਚ, ਸਾਡੇ ਗਿਆਨ ਦੇ ਵਿੱਚ ਜਿਹੜਾ ਵਾਧਾ ਹੋਊਗਾ। ਇਹ ਜਿਹੜਾ ਮਤਲਬ ਸਾਡੇ
ਸਾਡੇ ਪੀਐਸਯੂ ਪਾਰਟਿਸਿਪੇਟ ਕਰਦੇ ਨੇ।
ਹਾਂ, ਸਾਡੇ ਜਿਹੜਾ ਪੰਜਾਬ ਟੂਰਿਜ਼ਮ ਦਾ ਜਿਹੜਾ ਮਿਲਕ ਫੈਡ ਪੇਡਾ ਜਿਹੜਾ, ਉਹ ਇਹਦੇ ਚ ਪਾਰਟੀਸਪੇਸ਼ਨ ਜਿਹੜਾ ਉਹ ਵੀ ਕਰ ਰਹੇ। ਹੋਰ ਵੀ ਸਾਡੇ ਕਈ ਗਰੁੱਪ ਆ ਪੰਜਾਬ ਦੇ ਜਿਹੜੇ ਵੱਖ-ਵੱਖ ਏਰੀਏ ਦੇ ਵਿੱਚੋਂ ਆਉਣਗੇ। ਸੋ ਮੇਰੀ ਬੇਨਤੀ ਹੈ ਕਿ ਸਾਰੇ ਜਣੇ ਆਪਾਂ ਵੱਧ ਚੜ੍ਹ ਕੇ ਇਹ 'ਚ ਹਿੱਸਾ ਲਈਏ, ਵੱਧ ਚੜ੍ਹ ਕੇ ਇਹਦਾ ਫਾਇਦਾ ਉਠਾਈਏ, ਵੱਧ ਚੜ੍ਹ ਕੇ ਆਪਣੇ ਵਪਾਰ ਦੇ ਵਿੱਚ ਤੇ ਵਿਅਕਤੀਗਤ ਆਪਣੀ ਜਾਣਕਾਰੀ ਦੇ ਵਿੱਚ ਜਿਹੜਾ ਵਾਧਾ ਕਰੀਏ। ਮੈਂ ਇੱਕ ਵਾਰ ਇਹਨਾਂ ਦਾ ਫੇਰ ਬਹੁਤ ਧੰਨਵਾਦ ਕਰਦਾ ਕਿ ਬਹੁਤ ਵੱਡਾ ਮੇਲਾ ਜਿਹੜਾ ਇੱਥੇ ਇਹ ਲਾਉਣ ਜਾ ਰਹੇ ਆ। ਇਹਦਾ ਫਾਇਦਾ ਲਾਜ਼ਮੀ ਸਾਨੂੰ, ਪੂਰੇ ਪੰਜਾਬ ਨੂੰ, ਦੇਸ਼ ਵਾਸੀਆਂ ਨੂੰ ਤੇ ਪੂਰੇ ਅੰਮ੍ਰਿਤਸਰੀਆਂ ਨੂੰ ਬਹੁਤ ਹੋਊਗਾ। ਧੰਨਵਾਦ।
ਸਾਨੂੰ ਸਾਰਿਆਂ ਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਪਾਈਟੈਕਸ ਜਿਹੜਾ ਹੈ, ਸਾਡੇ ਗੁਰੂ ਨਗਰੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹਨਾਂ ਦਿਨਾਂ 'ਚ ਇਹ ਇੱਥੇ ਐਗਜ਼ੀਬਿਟ ਹੋਏਗਾ। ਪੁਲਿਸ ਦੇ ਦੋ ਮੇਨ ਮੁੱਦੇ ਆ, ਟ੍ਰੈਫਿਕ ਤੇ ਸਿਕਿਉਰਿਟੀ। ਉਹਦੇ 'ਚ ਅਸੀਂ ਸਾਰੇ ਪੁਖਤਾ ਇੰਤਜ਼ਾਮ ਕੀਤੇ ਜਾਣਗੇ ਸੋ that residents ਨੂੰ ਵੀ ਕੋਈ ਪ੍ਰੋਬਲਮ ਨਾ ਆਵੇ ਔਰ ਜਿਹੜੇ ਇੱਥੇ ਆਉਣ ਵਾਲੇ ਲੋਕ ਨੇ, ਉਹਨਾਂ ਨੂੰ ਵੀ ਪਾਰਕਿੰਗ ਵਗੈਰਾ ਦੀ ਫੈਸਿਲਿਟੀਜ਼ ਜਿਹੜੀਆਂ ਉਹ ਬੜਾ ਕੰਫਰਟੇਬਲ ਹੋਣ। Thank you.